ਮੈਂ ਇਸ ਘਟਨਾ ਦੀ ਪੂਰਜੋਰ ਨਿੰਦਾ ਕਰਦਾ ਕਿਉਂਕਿ ਗੁਰੂ ਘਰ ਆ ਸਾਂਝਾ ਕਰਿਆ ਇੱਥੇ ਸਾਨੂੰ ਸਿੱਖਿਆ ਮਿਲਦੀ ਹੈ ਕਿ ਹਰ ਜਿਹੜਾ ਵਾ ਪ੍ਰਾਣੀ ਉਹਦੀ ਰੱਖਿਆ ਕਰਨੀ ਉਹਦਾ ਅਹਿਸਾਸ ਦੇਣਾ ਪਉ ਪਰ ਅੱਜ ਜੋ ਨਰੈਣ ਸਿੰਘ ਚੌੜਾ ਨੇ ਇਹ ਕਾਰਵਾਈ ਕੀਤੀ ਹੈ ਉਹ ਗਲਤ ਕਾਰਵਾਈ ਕੀਤੀ ਮੈਂ ਕਿਉਂਕਿ ਆਪ ਵੀ ਨਰੈਣ ਸਿੰਘ ਚੌੜਾ ਜਿਹੜਾ ਵਾ ਉਹਦਾ ਸ਼ਿਕਾਰ ਆ ਤੇ ਮੈਂ ਹੁਣ ਥੋੜੇ ਸਮੇਂ ਬਾਅਦ ਇਸ ਚੀਜ਼ ਬਾਰੇ ਪ੍ਰੈਸ ਕਾਨਫਰੰਸ ਹੀ ਕਰਨੀ ਜਿਹੜੀਆਂ ਇਹਦੀ ਵੀਡੀਓ ਜਦੋਂ ਬੇਲ ਤੇ ਆਇਆ ਸੀ ਜੋ ਇਹਨੇ ਆਉਂਦਿਆਂ ਮੇਰੇ ਬਾਰੇ ਤੇ ਸਰਦਾਰ ਸੁਖਬੀਰ ਸਿੰਘ ਬਾਰੇ ਬੋਲਿਆ ਸੀ ਉਹ ਮੈਂ ਤੁਹਾਨੂੰ ਸਾਰਿਆਂ ਨੂੰ ਕਿਉਂਕਿ ਮੇਰੇ ਖਰ ਕਿਸੇ ਕੋਲ ਵੀਡੀਓ ਹੈ ਨਹੀਂ ਆ ਮੈਂ ਉਹ ਵੀ ਜਨਤਕ ਕਰਾਂਗਾ ਕਿਉਂਕਿ ਨਰੈਣ ਸਿੰਘ ਚੋੜਾ ਸ਼ੁਰੂ ਤੋਂ ਹੀ ਇਸ ਪਾਸੇ ਵੱਲ ਨੂੰ ਉਹਦਾ ਧਿਆਨ ਰਿਹਾ ਵਾ ਪਰ ਕਿਉਂਕਿ ਇਹ ਸੱਚਖੰਡ ਸੱਚਖੰਡ ਦੇ ਵਿੱਚ ਅਜਿਹੀ ਘਟਨਾ ਵਾਪਰੀ ਜਿੱਥੋਂ ਮਨੁੱਖਤਾ ਦੀ ਸਾਨੂੰ ਸਾਰਿਆਂ ਨੂੰ ਸਾਂਝੀ ਵਾਰਤਾ ਦਾ ਸੰਦੇਸ਼ ਮਿਲਦਾ ਤੇ ਸਾਨੂੰ ਗੁਰੂ ਸਾਡਾ ਜਿਹੜਾ ਵਾ ਉਹ ਸ਼ਾਂਤੀ ਦਾ ਸੰਦੇਸ਼ ਦਿੰਦਾ ਤੇ ਇਸ ਘਟਨਾ ਦੀ ਮੇ ਉਪਰ ਜੋਰ ਦਿੰਦਾ ਕਰਦਾ ਤੇਰਾ ਪਾਪਾ ਨਾਨਕ ਵੀ ਫੁਟੀ ਦੇ ਨਾਲ 2018 ਚ ਬੇਲ ਆਊਟ ਹੋਇਆ ਸੀ ਮਰਨ ਸਿੰਘ ਨਰੈਣ ਸਿੰਘ ਚੌੜਾ ਜਿਹੜਾ ਵਾ ਜੀ ਇਹ 2018 ਚ ਮੇਰੇ ਖਾਲ ਬੇਲ ਆਊਟ ਹੋਇਆ ਸੀ ਤੇ ਇਹਦਾ ਭਰਾ ਜਿਹੜਾ ਵਾ ਉਹ ਸਰਦਾਰ ਸੁਖਬਿੰਦਰ ਸਿੰਘ ਰੰਧਾਵਾ ਜਿਹੜੇ ਸਾਬਕਾ ਉਪ ਮੁੱਖ ਮੰਤਰੀ ਨੇ ਉਹਨਾਂ ਦੇ ਸਮੇਂ ਦੇ ਵਿੱਚ ਮਾਰਕੀਟ ਕਮੇਟੀ ਡੇਰਾ ਬਾਬਾ ਨਾਨਕ ਦਾ ਚੇਅਰਮੈਨ ਵੀ ਰਿਹਾ ਮੈਂ ਉਦੋਂ ਵੀ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਦੀ ਇਹ ਗੱਲ ਕਹੀ ਸੀ ਕਿ ਕੌਮ ਦੇ ਸਬ ਜਨਰਲ ਸਿੰਘ ਰੰਦਾਵਾ ਨੇ ਉਹਨਾਂ ਦੀ ਪੁਸ਼ਤਪਨਾਹੀ ਕਰ ਰਿਹਾ ਜਿਨ੍ਹਾਂ ਨੇ ਪੰਜਾਬ ਨੂੰ ਅਸ਼ਾਂਤੀ ਦਿੱਤੀ ਆ ਜਿਨ੍ਹਾਂ ਨੇ ਪੰਜਾਬ ਦਾ ਘਾਣ ਕੀਤਾ ਇਸ ਕਰਕੇ ਮੈਂ ਉਹਦਾ ਵੀ ਇਹ ਕਾਰਵਾਈ ਸਾਰੀ ਪ੍ਰੈਸ ਕਾਨਫਰੰਸ ਕੀਤੀ ਸੀ ਅੱਜ ਵੀ ਮੈਂ ਪ੍ਰੈਸ ਕਾਨਫਰੰਸ ਕਰਕੇ ਸਾਰੀਆਂ ਜਿਹੜੇ ਤੱਥ ਨੇ ਉਹ ਦੁਬਾਰਾ ਪ੍ਰੈਸ ਦੇ ਸਾਹਮਣੇ ਰੱਖਾਂਗਾ ਕਿ ਇਹਨਾਂ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਆ ਉਹ ਨੁਕਸਾਨ ਪੜਾਇਆ ਇਹਦੇ ਤੇ ਕਿਹੜੇ ਸਾਰੇ ਸੀ ਜਿਹੜਾ ਤੇ ਜਿਹੜੀ ਕੇਸ ਸੀ ਇਹਦੇ ਤੇ ਬਹੁਤ ਜ਼ਿਆਦਾ ਕੇਸ ਨੇ ਜੀ ਮੈਂ ਸਮੇਂ-ਸਮੇਂ ਦੇ ਕਿਉਂਕਿ ਮੇਰਾ ਹਲਕਾ ਡੇਰਾ ਬਾਬਾ ਨਾਨਕ ਸੀ ਕਿਉਂਕਿ ਮੇਰੇ ਪਿਤਾ ਜੀ ਵੀ ਉਥੋਂ ਲਕਸ਼ਣਾਂ ਲੜਦੇ ਰਹੇ ਤੇ ਜਦੋਂ ਇਹਦੀ ਅਰੈਸਟ ਹੋਈ ਸੀ ਨਾ ਉਦੋਂ ਵੀ ਜਿੰਨੇ ਮੇਰਾ ਖਿਆਲ ਹੈ ਕਿ ਸਾਰੇ ਕੇਸ ਇਸ ਤੇ ਇੰਨੇ ਕੁ ਜ਼ਿਆਦਾ ਨੇ ਕਿ ਮੇਰਾ ਖਿਆਲ 20 ਤੋਂ ਪਲੱਸ ਕੇਸ ਨੇ ਇਹਦੇ ਉੱਪਰ ਤੇ ਇਸ ਕਰਕੇ ਉਹ ਹਾਲੀ ਵੀ ਇਹਨਾਂ ਦੇ ਬੇਲ ਆਊਟ ਹੀ ਹੋਇਆ ਹੈ ਪਰ ਹਾਲੀਏ ਬੜੀ ਨਹੀਂ ਹੋਇਆ। ਅੱਛਾ ਦੇ ਸਤਿ ਸ੍ਰੀ ਅਕਾਲ ਦਿਓ ਕਿ ਜੇਕਰ ਕੁਝ ਹੋ ਜਾਂਦਾ ਤਾਂ ਪੰਜਾਬ ਦਾ ਪੂਰਾ ਮੂਲਕਾ ਹੁਸਨਦਾ ਨਹੀਂ ਲੱਗਦਾ। ਕਿਉਂਕਿ ਪੰਜਾਬ ਦੇ ਵਿੱਚ ਬੜੀ ਔਖੀ ਸ਼ਾਂਤੀ ਆਈ ਆ। ਬੜੀਆਂ ਕੁਰਬਾਨੀਆਂ ਦੇ ਬਾਅਦ, ਬੜੀਆਂ ਜਦੋਜਹਦ ਦੇ ਬਾਅਦ, ਬੜੇ ਲੋਕਾਂ ਦੀਆਂ ਜਾਨਾਂ ਜਾਣ ਤੋਂ ਬਾਅਦ ਪੰਜਾਬ ਦੇ ਵਿੱਚ ਸ਼ਾਂਤੀ ਆਈ ਆ ਤੇ ਅੱਜ ਇਹ ਸ਼ਾਂਤੀ ਨੂੰ ਭੰਗ ਕਰਨ ਦਾ ਜਿਹੜਾ ਉਪਰਾਲਾ ਕੀਤਾ ਮੈਂ ਦੀ ਉਸ ਨੂੰ ਬਾਰ-ਬਾਰ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰ। ਠੀਕ ਠੀਕ ਥੈਂਕ ਯੂ।